ਭਾਜਪਾ ਨੂੰ ਨਾ ਤੇ ਪਿੰਡਾਂ ਦੇ ਲੋਕ ਪਸੰਦ ਕਰਦੇ ਆ ਤੇ ਨਾ ਤੇ ਸ਼ਹਿਰ 'ਚ ਇਹਨਾਂ ਦਾ ਵੋਟ ਬੈਂਕ ਹੈਗਾ, ਕਿਉਂਕਿ ਕੌਂਸਲਰ ਵੀ ਇਹਨਾਂ ਦੇ ਸ਼ਹਿਰ 'ਚ ਨਹੀਂ ਜਿੱਤੇ।
ਇਹਨਾਂ ਗੱਲਾਂ ਤੇ ਬਹੁਤਾ ਧਿਆਨ ਨਹੀਂ ਦੇਈਦਾ।
ਮਾੜੇ ਮੋਟੇ ਪੈਰ ਪਸਾਰਨੇ ਵੀ ਹੈ ਤੇ ਅਕਾਲੀ ਦਲ ਤੇ ਭਾਜਪਾ ਨੂੰ ਗਠਬੰਧਨ ਕਰਨਾ ਹੀ ਪੈਣਾ।
ਭਾਜਪਾ 2022 ਤੇ 2024 ਦੇ ਵਿੱਚ ਅਕਾਲੀ ਦਲ ਤੋਂ ਕਿਤੇ ਉੱਪਰ ਗਈ ਆ। 117 ਦੀਆਂ 17 ਸੀਟਾਂ ਤੇ ਅਸੀਂ ਇਕੱਲੇ ਚੋਣਾਂ ਲੜਾਂਗੇ। ਦਿਨ ਪ੍ਰਤੀ ਦਿਨ ਵਾਧਾ ਹੋ ਰਿਹਾ ਸਾਡੇ ਪਰਿਵਾਰ 'ਚ। ਕਿਸਾਨ ਸਮਿਤੀ ਯੋਜਨਾ ਵਾ ਜਿਹੜੀ Punjab ਦੀ ਮੋਦੀ ਸਾਹਿਬ ਨੇ ਚਲਾਈ ਹੈ, ਉਹ ਡਾਇਰੈਕਟ 6000 ਰੁਪਈਆ ਸਾਲ ਦਾ ਕਿਸਾਨਾਂ ਦੇ ਖਾਤਿਆਂ 'ਚ ਆ ਰਿਹਾ ਜੀ।
ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਤਾਂ ਕਹਿੰਦੇ ਬਹੁਤਾ ਹੀ ਔਖਾ ਹੈ, ਤੇ ਤੁਹਾਡੀ ਮੁਲਾਕਾਤ ਪ੍ਰਧਾਨ ਮੰਤਰੀ ਨਾਲ ਹੋਈ ਸੀ।
ਇੰਨੀ ਐਕਟਿਵਨੈਸ, ਦੋ ਦੋ ਤਿੰਨ ਤਿੰਨ ਪੌੜੀਆਂ ਇਕੱਠੀਆਂ ਚੜ੍ਹ ਜਾਣੀਆਂ ਐਰੋਪਲੇਨ ਦੀਆਂ। ਭਾਜਪਾ ਲਿਆਓ ਤੇ Punjab ਬਚਾਓ, ਗੈਂਗਸਟਰ ਮੁਕਤ ਹੋ ਜਾਓ, ਫਿਰੌਤੀਆਂ ਮੁਕਤ ਹੋ ਜਾਓ।
ਤਰਨਤਾਰਨ ਸ਼ਹਿਰ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ। ਹਰੇਕ ਪਾਰਟੀ ਵੱਲੋਂ, ਹਰੇਕ ਦਾਅਵੇਦਾਰ ਵੱਲੋਂ ਜਿਹੜੀ ਆਪਣੀ ਦਾਅਵੇਦਾਰੀ ਪੇਸ਼ ਕੀਤੀ ਜਾ ਰਹੀ ਹੈ, ਲੇਕਿਨ ਖਾਸ ਤੌਰ ਤੇ ਜਿਹੜੀ ਨਿਗਾਹ ਉਹ ਲੋਕਾਂ ਦੀ ਭਾਜਪਾ ਵੱਲ ਹੈ, ਕਿਉਂਕਿ ਹਜੇ ਭਾਜਪਾ ਵੱਲੋਂ ਕਿਹੜਾ ਕੈਂਡੀਡੇਟ ਜਿਹੜਾ ਚੋਣ ਮੈਦਾਨ 'ਚ ਆਏਗਾ ਇਹ ਸਾਹਮਣੇ ਨਹੀਂ ਆਇਆ। ਤੇ ਗੱਲ ਕਰੀਏ ਚਾਹੇ ਚੋਣਾਂ ਦੀ, ਹਰੇਕ ਜਗ੍ਹਾ ਦੇ ਉੱਪਰ ਭਾਜਪਾ ਦਾ ਜਿਹੜਾ VOTING graph ਹੈ, ਪਰਸੈਂਟੇਜ ਉਹ ਵੱਧਦੀ ਨਜ਼ਰ ਆਈ ਹੈ। ਚਾਹੇ ਲੁਧਿਆਣਾ ਜਿਮਨੀ ਚੋਣ ਦੀ ਗੱਲ ਕਰੀਏ, ਉੱਥੇ ਵੀ ਜਿਹੜੀ ਹੈ ਭਾਜਪਾ ਦੀ VOTING percentage ਜਿਹੜੀ ਉਹ ਵਧੀ ਹੈ। ਲੇਕਿਨ ਦੂਜੇ ਪਾਸੇ ਵਿਰੋਧੀਆਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ ਕਿ ਜਿਹੜੀ ਭਾਜਪਾ ਹੈ ਉਹ ਪਿੰਡਾਂ 'ਚ ਲੋਕ ਪਸੰਦ ਨਹੀਂ ਕਰਦੇ, ਜਿਹੜੀ ਭਾਜਪਾ ਹੈ ਉਹ ਜਿੱਤ ਪ੍ਰਾਪਤ ਨਹੀਂ ਕਰ ਸਕਦੀ। ਲੇਕਿਨ ਜਦੋਂ ਹੁਣ ਜਿਮਨੀ ਚੋਣ ਤਰਨਤਾਰਨ ਦੇ ਵਿੱਚ ਹੋਣੀ ਹੈ, ਇਸ ਨੂੰ ਲੈ ਕੇ ਜਿਹੜੇ ਮੁੱਖ ਦਾਅਵੇਦਾਰ ਨੇ ਉਹਨਾਂ ਵਿੱਚ ਇੱਕ ਨਾਮ ਜੁੜਦਾ ਨਜ਼ਰ ਆ ਰਿਹਾ, ਜਿਨ੍ਹਾਂ ਕੋਲ ਭਾਜਪਾ ਦੀ ਜਿਹੜੀ Youth ਵਿੰਗ ਦੀ Punjab ਦੀ General Secretary ਹੈ ਤਰੁਣ ਜੋਸ਼ੀ। ਸੋ ਜਿਹੜਾ ਨਾਮ ਉਹਨਾਂ ਦਾ ਆ ਰਿਹਾ ਹੈ, ਕਿਤੇ ਨਾ ਕਿਤੇ ਕੁਝ ਸਮੇਂ ਪਹਿਲਾਂ ਮੋਦੀ ਸਾਹਿਬ ਨਾਲ ਗੱਲਬਾਤ ਵੀ ਹੋਈ ਸੀ, ਮੀਟਿੰਗ ਹੋਈ ਸੀ। ਜਦੋਂ ਮੇਲ ਜੋਲ ਹੁੰਦਾ, ਕਿਉਂਕਿ ਅੱਜ ਤੱਕ ਬੜੇ ਅਜਿਹੇ ਹੋਰ ਵੀ ਲੀਡਰ ਨੇ ਜਿਨ੍ਹਾਂ ਦਾ ਅੱਜ ਤੱਕ ਮੇਲ ਨਹੀਂ ਹੋ ਪਾਇਆ, ਭਾਰਤ ਦੇ ਪ੍ਰਧਾਨ ਮੰਤਰੀ ਨੂੰ ਮਿਲਣਾ ਕਿਤੇ ਨਾ ਕਿਤੇ ਮਾਇਨੇ ਰੱਖਦਾ ਹੈ। ਕੀ Youth ਨੂੰ ਲੈ ਕੇ ਸੁਪਨੇ ਨੇ, ਕੀ ਜ਼ਿਲ੍ਹੇ ਨੂੰ ਲੈ ਕੇ ਸੁਪਨੇ ਨੇ, ਕਿਸ ਤਰੀਕੇ ਦੇ ਨਾਲ ਜੇਕਰ ਪਾਰਟੀ ਜ਼ਿੰਮੇਵਾਰੀ ਦਿੰਦੀ ਆ ਉਹ ਹਲਕੇ ਵਿੱਚ ਸੇਵਾ ਨਿਭਾਉਣਗੇ, ਇਸ ਨੂੰ ਲੈ ਕੇ ਸਾਰੀ ਗੱਲਬਾਤ ਕਰਦੇ। ਜੋਸ਼ੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਦਾਨਿਸ਼ ਜੀ ਤੁਹਾਡਾ ਤੇ On Air ਦੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਜੋਸ਼ੀ ਸਾਹਿਬ, ਦਾਅਵੇਦਾਰੀਆਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਲੇਕਿਨ ਕਿਤੇ ਨਾ ਕਿਤੇ ਲੋਕ ਕਹਿੰਦੇ ਆ ਕਿ ਜਿਹੜਾ ਮਰਜ਼ੀ ਦਾਅਵੇਦਾਰ ਲਿਆਓ, ਭਾਜਪਾ ਨੂੰ ਨਾ ਤੇ ਪਿੰਡਾਂ ਦੇ ਲੋਕ ਪਸੰਦ ਕਰਦੇ ਆ ਤੇ ਨਾ ਤੇ ਸ਼ਹਿਰ 'ਚ ਇਹਨਾਂ ਦਾ ਵੋਟ ਬੈਂਕ ਹੈਗਾ, ਕਿਉਂਕਿ ਕੌਂਸਲਰ ਵੀ ਇਹਨਾਂ ਦੇ ਸ਼ਹਿਰ 'ਚ ਨਹੀਂ ਜਿੱਤੇ।
ਮੈਂ ਇੱਥੇ ਦਾਨਿਸ਼ ਜੀ ਤੁਹਾਨੂੰ ਸਹੀ ਕਰਨਾ ਚਾਹੁੰਦਾ। ਤੁਸੀਂ ਗ੍ਰਾਫ ਵੇਖੋ ਭਾਜਪਾ ਦਾ 2024 ਦੇ ਵਿੱਚ। 2024 ਦੇ ਵਿੱਚ ਭਾਜਪਾ ਨੂੰ ਇੰਨਾ ਕੁ ਬਲ ਮਿਲਿਆ ਹੋਇਆ ਕਿ ਸ਼ਹਿਰ ਦੇ ਵਿੱਚੋਂ ਵੀ ਕਈ ਵਾਰਡਾਂ ਵੀ ਜਿੱਤੇ, ਕਈ ਬੂਥ ਵੀ ਜਿੱਤੇ ਨੇ, ਕਈ ਵਾਰਡਾਂ ਵੀ ਜਿੱਤੀਆਂ ਨੇ, ਪਿੰਡਾਂ ਦੇ ਵਿੱਚੋਂ ਵੀ ਬਹੁਤ ਵਧੀਆ ਰਿਸਪੌਂਸ ਆ ਰਿਹਾ। ਇਹ ਲੋਕ ਦੂਜੀਆਂ ਪਾਰਟੀਆਂ, ਵਿਰੋਧੀਆਂ ਪਾਰਟੀਆਂ ਦੇ ਸਾਜ਼ਿਸ਼ ਹੁੰਦੀ ਹੈ ਕਿ ਕਿੱਦਾਂ ਪਾਰਟੀ ਨੂੰ ਕਮਜ਼ੋਰ ਕੀਤਾ ਜਾਵੇ। ਇਹਨਾਂ ਗੱਲਾਂ ਤੇ ਬਹੁਤਾ ਧਿਆਨ ਨਹੀਂ ਦੇਈਦਾ।
ਕਿਤੇ ਨਾ ਕਿਤੇ ਦੂਸਰੀਆਂ ਪਾਰਟੀਆਂ ਵੱਲੋਂ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਵੱਲੋਂ ਪੇਸ਼ਕਾਰੀ ਕੀਤੀ ਜਾ ਰਹੀ ਹੈ, ਬਹੁਤ ਦਾਅਵੇਦਾਰ ਪੇਸ਼ ਕੀਤੇ ਜਾ ਰਹੇ ਹੈ। ਹਰਮੀਤ ਸਿੰਘ ਸੰਧੂ ਸਾਹਿਬ ਨੂੰ ਪਾਰਟੀ ਵਿੱਚ ਸ਼ਾਮਲ ਕਰਵਾਇਆ ਗਿਆ, ਉਸ ਤੋਂ ਬਾਅਦ ਕਹਿੰਦੇ ਪਾਰਟੀ ਹੋਰ ਮਜ਼ਬੂਤ ਹੋਈ ਹੈ ਤੇ ਬੜੀ ਜਲਦੀ ਜਿਹੜੀ ਟਿਕਟ ਇਹਨਾਂ ਨੂੰ ਮਿਲ ਜੇਗੀ, ਅਨਾਉਂਸ ਹੋ ਜਾਏਗੀ ਤੇ ਜਿਹੜੀ ਜਿੱਤ ਹੈ ਉਹ ਆਮ ਆਦਮੀ ਪਾਰਟੀ ਦੀ ਪੱਕੀ ਹੈ। ਤੇ ਵੈਸੇ ਵੀ ਕਹਿੰਦੇ ਜਿਮਨੀ ਚੋਣ ਜਿਹੜੀ ਉਹ ਸੱਤਾ ਧਿਰ ਦੀ ਹੁੰਦੀ ਹੈ। ਇਸ ਤਰੀਕੇ ਨਾਲ ਦਾਅਵੇ ਕਰਨੇ, ਇੰਨੀ ਮਜ਼ਬੂਤੀ ਨਾਲ ਦਾਅਵੇਦਾਰੀਆਂ ਪੇਸ਼ ਕਰਨੀਆਂ ਤੇ ਫਿਰ ਇੰਨੇ ਕੌਨਫੀਡੈਂਸ ਨਾਲ ਇਹ ਗੱਲ ਕਹਿਣਾ ਕਿ ਜਿੱਤ ਸਾਡੀ ਪੱਕੀ ਹੈ, ਇੰਨਾ ਵਿਸ਼ਵਾਸ ਜਿਹੜਾ ਪਾਰਟੀ ਦੇ ਵਿੱਚ ਹੈ, ਆਮ ਆਦਮੀ ਪਾਰਟੀ ਦਾ ਕੰਮ ਕਿਸ ਤਰੀਕੇ ਦਾ ਮਾਝੇ ਹਲਕੇ 'ਚ ਦੇਖਦੇ ਹੋ, ਤਰਨਤਾਰਨ 'ਚ ਦੇਖਦੇ ਹੋ? ਕਿਉਂਕਿ ਕਹਿ ਰਹੇ ਸੀਗੇ ਕਿ ਲਗਾਤਾਰ ਅਸੀਂ ਵਿਕਾਸ ਕਾਰਜਾਂ ਵੱਲ ਵੱਧ ਰਹੇ ਸੀਗੇ ਤੇ ਚਲੋ ਸੋਹਲ ਸਾਹਿਬ ਦੇ ਜਾਣ ਨਾਲ ਜਿਹੜੀ ਉਸ ਕੰਮ ਤੇ ਬ੍ਰੇਕ ਲੱਗ ਗਈ।
ਮੈਂ ਦਾਨਿਸ਼ ਦੀ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲੋਂ ਤੇ ਬਹੁਤ ਮਾੜੀ ਗੱਲ ਹੋਈ ਹੈ ਕਿ ਸਾਡੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਜੀ ਦਾ ਦੇਹਾਂਤ ਹੋ ਗਿਆ, ਉਹਨਾਂ ਦੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਉਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ ਦਾਨਿਸ਼ ਦੀ, ਇਹ ਆ ਮਾਝਾ, ਮਾਝੇ ਦੇ ਜਿਹੜੇ ਲੋਕ ਆ ਉਹ ਇਤਿਹਾਸ ਬਦਲਣ ਲਈ ਜਾਣੇ ਜਾਂਦੇ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਖਡੂਰ ਸਾਹਿਬ ਦੀ ਬਾਈ ਇਲੈਕਸ਼ਨ ਆਈ ਸੀਗੀ, ਉਹਦੇ ਵਿੱਚੋਂ ਵੀ ਸੱਤਾਧਰ ਪਾਰਟੀ ਕੋਈ ਹੋਰ ਸੀਗੀ, ਜਿਮਨੀ ਚੋਣ ਜਿੱਤਿਆ ਕੋਈ ਹੋਰ ਸੀਗਾ। ਇਸ ਲਈ ਸਾਨੂੰ ਆਪਣੀ ਪਾਰਟੀ 'ਤੇ ਪੂਰਾ ਭਰੋਸਾ ਹੈ, ਸਾਨੂੰ ਆਪਣੇ ਕਾਰਜਕਰਤਾਵਾਂ 'ਤੇ, ਸਾਨੂੰ ਆਪਣੇ ਲੀਡਰਾਂ 'ਤੇ, ਸਾਨੂੰ ਆਪਣੇ ਬੂਥ ਦੇ ਕਾਰਜਕਰਤਾਵਾਂ 'ਤੇ, ਵਾਰਡ ਦੇ ਕਾਰਜਕਰਤਾਵਾਂ 'ਤੇ, ਪਿੰਡਾਂ ਦੇ ਕਾਰਜਕਰਤਾਵਾਂ 'ਤੇ ਪੂਰਨ ਵਿਸ਼ਵਾਸ ਆ, ਪੂਰਾ ਭਰੋਸਾ ਵਾ ਕਿ ਸਾਡੀ ਪਾਰਟੀ ਬਹੁਤ ਅੱਗੇ ਵੱਧ ਰਹੀ ਆ, ਦਿਨ ਪ੍ਰਤੀ ਦਿਨ ਵਾਧਾ ਹੋ ਰਿਹਾ ਸਾਡੇ ਪਰਿਵਾਰ 'ਚ। ਮੈਂ ਵੀ ਆਪਣੇ ਦੂਸਰੀਆਂ ਮੀਟਿੰਗਾਂ ਆਪਣੀ ਟੀਮਸ ਨਾਲ ਕਰ ਰਿਹਾ ਵਾਂ। ਆਲਮੋਸਟ ਮੈਂ ਸ਼ਹਿਰ ਕਵਰ ਕਰ ਚੁੱਕਿਆ ਵਾਂ। ਜੇ 25 ਵਾਰਡਾਂ ਦੇ ਵਿੱਚੋਂ 13 ਤੋਂ 14 ਵਾਰਡਾਂ ਦੇ ਵਿੱਚ ਮੈਂ ਮੀਟਿੰਗਸ, ਚਾਹ ਤੇ ਚਰਚਾ, ਚਾਏ ਪੇ ਚਰਚਾ, ਬੂਥ ਮੀਟਿੰਗਸ ਸਾਰੀਆਂ ਕਰ ਆਇਆ। ਹੁਣ ਮੇਰਾ ਅਗਲਾ ਮਕਸਦ ਆ ਪਿੰਡਾਂ ਵੱਲ ਜਾਣ ਦਾ, ਪਿੰਡਾਂ 'ਚੋਂ ਵੀ 4-5 ਪਿੰਡ ਮੈਂ ਕਵਰ ਕਰ ਚੁੱਕਾ ਹੋਇਆ। ਦਾਨਿਸ਼ ਜੀ, ਮੈਂ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਭਾਜਪਾ ਨਾ, ਉਹਦਾ ਕੰਮ ਕਰਨ ਦਾ ਤਰੀਕਾ ਦੂਜੀਆਂ ਪਾਰਟੀਆਂ ਨਾਲੋਂ ਬਹੁਤ ਵੱਖਰਾ। ਸਾਡਾ ਇੱਕ ਸੰਗਠਨ ਆ, ਸਾਡਾ ਇੱਕ ਕਾਰਜਕਰਤਾ ਵਾ, ਕਾਰਜਕਰਤਾ ਜ਼ਮੀਨੀ ਸਤਰ ਨਾਲ ਜੁੜਿਆ ਹੋਇਆ। ਜ਼ਮੀਨੀ ਸਤਰ ਤੋਂ ਲੈ ਕੇ ਉੱਤੋਂ ਤੱਕ ਲੀਡਰ ਜਾਣਾ ਕੋਈ ਸੌਖੀ ਗੱਲ ਨਹੀਂ ਹੁੰਦੀ, ਪਰ ਸਾਡੇ ਕਾਰਜਕਰਤਾਵਾਂ 'ਚ ਇੰਨੀ ਕੁ ਪੇਸ਼ੈਂਸ ਹੈਗੀ ਆ ਕਿ ਉਹਨਾਂ ਨੂੰ ਜਿੱਥੇ ਡਿਊਟੀ ਲਾ ਦਿੱਤੀ ਜਾਵੇ ਉੱਥੇ ਪੂਰੀ ਤਨਦੇਹੀ ਨਾਲ ਨਿਭਾਉਂਦੇ ਨੇ।
ਭਾਜਪਾ ਹੈ ਜਿਸ ਤਰੀਕੇ ਨਾਲ ਕੰਮ ਕਰ ਰਹੀ ਹੈ ਜਾਂ ਜੋ ਸੈਂਟਰ ਦੀਆਂ ਸਕੀਮਾਂ ਨੇ, ਅੱਜ Punjab ਵਾਲੇ ਲੋਕ ਕਹਿ ਦਿੰਦੇ ਆ ਲੇਕਿਨ ਸਕੀਮਾਂ ਇਹਨਾਂ ਦੀ ਸੈਂਟਰ 'ਚ ਜਾ ਕਹਿੰਦੇ ਸਾਡੇ ਤੱਕ ਪਹੁੰਚਦੀਆਂ ਨਹੀਂ। ਤੇ ਉਹ ਕਹਿੰਦੇ ਆ ਕਿ ਜਿਹੜੇ Punjab ਦੇ ਲੋਕ ਹੈ ਉਹ ਚਾਹੁੰਦੇ ਸੀਗੇ ਕਿ ਇਸ ਤਰੀਕੇ ਦੀ ਸਰਕਾਰ ਆਵੇ ਜਿਹੜੀਆਂ ਵਾਕਈ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੇ। ਅੱਜ ਗੈਂਗਸਟਰਵਾਦ ਇੰਨਾ ਵੱਧ ਗਿਆ, ਅੱਜ ਫਿਰੌਤੀਆਂ ਆਮ ਦੁਕਾਨਦਾਰਾਂ ਨੂੰ ਆ ਰਹੀਆਂ ਨੇ ਤੇ ਕਹਿੰਦੇ ਭਾਜਪਾ ਸਰਕਾਰ ਜਿਹੜੀ ਹੈ ਉਹ ਸੈਂਟਰ ਦੇ ਵਿੱਚ ਤੇ ਚਲੋ ਠੀਕ ਹੈ, ਲੇਕਿਨ ਕਿਤੇ ਨਾ ਕਿਤੇ Punjab ਦੇ ਵਿੱਚ ਕਿਸਾਨਾਂ ਨੂੰ ਕਿਸੇ ਤਰੀਕੇ ਦੀ ਕੋਈ ਸਹੂਲਤ ਨਹੀਂ ਰਹੀ। ਕਹਿੰਦੇ ਉਹ ਜਿਹੜੇ ਦਾਅਵੇ ਸੀਗੇ ਕਿਤੇ ਨਾ ਕਿਤੇ ਉਹ ਅੱਜ ਫਿੱਕੇ ਨਜ਼ਰ ਆਏ ਆ। ਜਦੋਂ ਉਹ ਧਰਨਿਆਂ ਤੇ ਬੈਠੇ ਸੀਗੇ, ਕਾਨੂੰਨ ਬਣਾਏ ਗਏ, ਉਸ ਵੇਲੇ ਤਸ਼ੱਦਦ ਕੀਤੀ ਗਈ ਕਿਸਾਨਾਂ ਨੂੰ ਲੈ ਕੇ। ਸੋ ਇਹ ਸਾਰੇ ਜਿਹੜੇ ਇਲਜ਼ਾਮ ਲੱਗਦੇ ਆ ਪਾਰਟੀ ਦੇ ਉੱਪਰ, ਇਹਨਾਂ ਨੂੰ ਕਿੱਦਾਂ ਦੇਖਦੇ ਹੋ?
ਸਾਡੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਸਾਰਿਆਂ ਦੀਆਂ ਭਾਵਨਾਵਾਂ ਨੂੰ ਸਮਝਦੇ ਨੇ। ਜਦੋਂ ਉਹ ਕਾਨੂੰਨ ਬਣੇ ਸੀਗੇ ਉਦੋਂ ਕੁਝ ਆਪਣੇ ਜਿਹੜੇ ਇੱਥੋਂ ਦੇ MP ਸੀਗੇ ਜਾਂ ਜਿੰਨਾ ਵੀ ਉੱਤੇ ਸਲਾਹ ਦਿੱਤੀ, ਉਹਨਾਂ ਨੇ ਸਲਾਹ ਦੇ ਕੇ ਉਹ ਸਾਡੇ ਨਾਲ ਸੀਗੇ। ਬਾਅਦ ਸਲਾਹ ਦੇਣ ਤੋਂ ਬਾਅਦ ਜਦੋਂ ਸਟੈਪ ਚੱਕਿਆ ਗਿਆ ਉਹ ਕਿਤੇ ਨਾ ਕਿਤੇ ਪਿੱਛੇ ਹੋ ਗਏ। ਉਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ ਵੇਖਿਆ ਕਿ ਦੇਸ਼ ਦੇ ਵਿੱਚ ਇੱਕ Punjab ਦਾ ਪ੍ਰਮੁੱਖ ਹਿੱਸਾ ਨੇ ਸਿੱਖ ਕਮਿਊਨਿਟੀ, ਉਹਨਾਂ ਦੀਆਂ ਭਾਵਨਾਵਾਂ ਨੂੰ ਥੋੜ੍ਹਾ, ਕਿਸਾਨਾਂ ਨੂੰ ਥੋੜ੍ਹਾ ਠੇਸ ਪਹੁੰਚੀ, ਉਹਨਾਂ ਨੇ ਫੈਸਲਾ ਆਪਣਾ ਵਾਪਸ ਲੈ ਲਿਆ। ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਸੱਤਾਧਰ ਆਮ ਆਦਮੀ ਪਾਰਟੀ ਦੀ, ਕੀ ਇਹਨਾਂ ਲੈਂਡ ਪੂਲਿੰਗ ਕੀਤੀ ਆ, ਕੀ ਉਹ ਤਸ਼ੱਦਦ ਨਹੀਂ ਕਿਸਾਨਾਂ ਤੇ? ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਮੈਨੂੰ ਦੱਸੋ ਮਾੜਾ ਜਿਹਾ।
ਉਹਨਾਂ ਦਾ ਇਹੀ ਕਹਿਣਾ ਕਿ ਅਸੀਂ ਤੇ ਲੋਕਾਂ ਦੇ ਹੱਕ ਲਈ ਲੈ ਕੇ ਆਏ ਹਾਂ, ਕਿਸਾਨ ਜਿਹੜਾ ਖੁਸ਼ਹਾਲ ਹੋਏਗਾ, ਜਿਹੜੀ ਫਾਇਦਾ ਹੀ ਹੈ ਕਹਿੰਦੇ Punjab ਦਾ ਡਿਵੈਲਪਮੈਂਟ ਦੀ ਰਾਹ ਵੱਲ ਵਧੇਗਾ ਜੀ।
ਮੈਂ ਦੱਸਣਾ ਚਾਹੁੰਦਾ, ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ, ਇਹਦੇ ਵਿੱਚ ਉਹਨਾਂ ਨੇ ਕਿਸਾਨ ਕੋਲੋਂ ਕੁਝ ਕੁ ਪੈਸਿਆਂ 'ਤੇ ਜ਼ਮੀਨ ਖਰੀਦ ਲੈਣੀ ਆ। ਮੈਂ ਤੁਹਾਨੂੰ ਉਹਨਾਂ ਦੀ ਪਾਲਿਸੀ ਸਮਝਾਉਣਾ। ਉਹਨਾਂ ਕੁਝ ਕੁ ਪੈਸਿਆਂ 'ਤੇ ਉਹਨਾਂ ਦੀ ਜ਼ਮੀਨ ਖਰੀਦ ਲੈਣੀ ਆ, ਬਾਅਦ 'ਚੋਂ ਕਿਸੇ ਬੈਂਕ ਨਾਲ, ਕਿਸੇ ਕੰਪਨੀ ਨਾਲ ਟਾਈ ਅਪ ਕਰਕੇ, ਪ੍ਰਾਈਵੇਟਾਈਜੇਸ਼ਨ ਕਰਕੇ, ਕਿਸੇ ਨਾਲ ਟਾਈ ਅਪ ਕਰਕੇ ਉਹਨਾਂ ਨੂੰ ਦੁੱਗਣੇ ਤਿੱਗਣੇ ਰੇਟ 'ਚ ਵੇਚ ਕੇ Punjab ਦੇ ਉੱਤੇ ਹੋਰ ਕਰਜ਼ਾ ਚੜ੍ਹਾਉਣਾ, ਕੀ ਇਹ ਗੱਲ ਸਹੀ ਹੈ? ਉਸ ਤੋਂ ਬਾਅਦ ਕਿਸਾਨਾਂ ਵੀਰਾਂ ਨੂੰ ਮੈਂ ਦੱਸਣਾ ਚਾਹੁੰਦਾ, ਇੱਕ ਭਾਜਪਾ ਹੀ ਆ ਜਿਹੜਾ ਤੁਹਾਡਾ ਸਾਥ ਦੇ ਰਹੀ ਆ। ਕਿਸਾਨ ਸਮਿਤੀ ਯੋਜਨਾ ਵਾ ਜਿਹੜੀ Punjab ਦੀ ਮੋਦੀ ਸਾਹਿਬ ਨੇ ਚਲਾਈ ਆ, ਉਹ ਡਾਇਰੈਕਟ 6000 ਰੁਪਈਆ ਸਾਲ ਦਾ ਕਿਸਾਨਾਂ ਦੇ ਖਾਤਿਆਂ 'ਚ ਆ ਰਿਹਾ ਜੀ। ਹੋਰ ਵੀ ਅਨੇਕਾਂ ਯੋਜਨਾਵਾਂ ਨੇ, ਜਿੱਦਾਂ ਮੈਡੀਕਲ ਕਾਰਡਸ ਨੇ, ਉਹ ਸਟਾਰਟਅਪ ਯੋਜਨਾਵਾਂ, ਹੋਰ ਅਨੇਕਾਂ ਯੋਜਨਾਵਾਂ ਦਾ ਲਾਭ ਅੱਜ ਕੱਲ੍ਹ ਲੋਕ ਸਿੱਧੇ ਡਾਇਰੈਕਟ ਲੈ ਰਹੇ ਆ। ਸਾਡੀ ਪਾਰਟੀ ਇਹਨਾਂ ਯੋਜਨਾਵਾਂ 'ਤੇ ਕੰਮ ਕਰ ਰਹੀ ਹੈ। ਬੂਥ ਪੱਧਰੀ ਤੱਕ ਸਾਡੇ ਜ਼ਿਲ੍ਹਿਆਂ ਵੱਲੋਂ ਡਿਊਟੀਆਂ ਲੱਗੀਆਂ ਗਈਆਂ, ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਟੀਮ ਸਾਰੇ ਕੈਂਪ ਲਾ ਰਹੇ ਨੇ ਹਰ ਇੱਕ ਵਾਰਡ ਦੇ ਵਿੱਚ, ਹਰ ਇੱਕ ਬੂਥ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ, ਜਿਹੜੀਆਂ ਜਿਹੜੀਆਂ ਸਮੱਸਿਆਵਾਂ ਮੌਕੇ 'ਤੇ ਹੱਲ ਕਰ ਰਹੇ ਨੇ।
ਜੋਸ਼ੀ ਸਾਹਿਬ, ਕਿਤੇ ਨਾ ਕਿਤੇ ਐਮਐਲਏ ਸਾਹਿਬ ਨੂੰ ਮਿਲਣਾ ਕਹਿੰਦੇ ਔਖਾ ਹੁੰਦਾ, ਉਸ ਤੋਂ ਔਖਾ ਮੰਤਰੀਆਂ ਨੂੰ ਮਿਲਣਾ, ਫਿਰ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਤਾਂ ਕਹਿੰਦੇ ਬਹੁਤਾ ਹੀ ਔਖਾ ਹੈ। ਤੇ ਤੁਹਾਡੀ ਮੁਲਾਕਾਤ ਪ੍ਰਧਾਨ ਮੰਤਰੀ ਨਾਲ ਹੋਈ ਸੀ, ਕੀ ਸਬੱਬ ਬਣਿਆ ਸੀਗਾ, ਕਿੱਦਾਂ ਪਹੁੰਚਣਾ ਹੋਇਆ, ਕਿੱਦਾਂ ਮਿਲੇ ਸੀਗੇ, ਕੀ ਕੁਝ ਗੱਲਾਂ ਬਾਤਾਂ ਹੋਈਆਂ, ਜਾਂ Youth ਨੂੰ ਲੈ ਕੇ ਕੀ ਸੋਚ ਹੈ ਉਹਨਾਂ ਦੀ ਭਾਜਪਾ ਦੀ? ਕਿਉਂਕਿ ਨੌਜਵਾਨ ਚਿਹਰਾ ਹਮੇਸ਼ਾ ਲੋਕ ਕਹਿੰਦੇ ਆ ਕਿ ਪੜ੍ਹਿਆ ਲਿਖਿਆ ਚਿਹਰਾ ਆਵੇ, ਕੋਈ ਨੌਜਵਾਨ ਚਿਹਰਾ ਆਵੇ ਤਾਂ ਕਿ ਵਿਕਾਸ ਕਰ ਪਾਈਏ, ਕਿਉਂਕਿ ਪਹਿਲਾਂ ਵੀ 3.5 ਸਾਲ ਹਲਕੇ ਦੇ ਲੋਕਾਂ ਦੀ ਸ਼ਿਕਾਇਤ ਹੈ ਕਿ ਜਿਹੜਾ ਵਿਕਾਸ ਤੋਂ ਅਸੀਂ ਵਾਂਝੇ ਰਹਿ ਗਏ ਹਾਂ ਤੇ ਜਿਹੜੇ ਸੁਪਨੇ ਸੀਗੇ, ਜਿਹੜੇ ਵਿਖਾਏ ਗਏ ਸੀਗੇ, ਉਹ ਪੂਰੇ ਨਹੀਂ ਹੋਏ, ਚਾਹੇ ਉਹ ਗੈਂਗਸਟਰਵਾਦ ਆ ਗਿਆ, ਚਾਹੇ ਉਹ ਰੋਹੀ ਦਾ ਮਸਲਾ ਆ ਗਿਆ, ਜਿੱਥੇ ਪਾਣੀ ਖੜ੍ਹਾ ਹੈ, ਜਿੱਥੇ ਕੂੜਾ ਖੜ੍ਹਾ ਹੈ, ਉਹ ਸਾਰੇ ਮਸਲੇ ਉੱਦਾਂ ਦੇ ਉੱਦਾਂ ਹੀ ਖੜ੍ਹੇ। ਜੋ ਮਸਲਿਆਂ ਤੇ ਸਰਕਾਰ 2022 ਦੇ ਵਿੱਚ ਜਿਹੜੀ ਮੰਗ ਕਰ ਰਹੀ ਸੀਗੀ ਕਿ ਅਸੀਂ ਇਹ ਕੰਮ ਕਰਕੇ ਦੇਵਾਂਗੇ, ਸਾਨੂੰ ਇਸ ਆਧਾਰ ਤੇ ਵੋਟਾਂ ਦੇ ਦਿਓ, ਉਹੀ ਮਸਲੇ ਅੱਜ ਨੇ।
ਮੈਂ ਦਾਨਿਸ਼ ਜੀ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ, ਪਹਿਲਾਂ ਗੱਲ ਕਰਦੇ ਆਪਾਂ ਮੋਦੀ ਸਾਹਿਬ ਦੀ। ਮੋਦੀ ਸਾਹਿਬ ਨੂੰ ਮਿਲਣ ਦਾ ਸਬੱਬ ਬਹੁਤ ਸੰਘਰਸ਼ ਭਰਿਆ ਸੀਗਾ, ਬਹੁਤ ਮਿਹਨਤ ਕੀਤੀ ਅਸੀਂ ਨੌਜਵਾਨ ਸਾਰਿਆਂ ਨੇ, ਮੇਰੇ ਕੁਝ ਸਾਥੀ ਨੇ ਜਲੰਧਰ ਤੋਂ ਨੇ, ਕੁਝ ਹੋਰ ਵੀ ਸਾਥੀ ਨੇ Punjab ਦੇ ਵਿੱਚੋਂ, ਉਹਨਾਂ ਨਾਲ ਮਿਲ ਕੇ ਅਸੀਂ ਸਾਰਿਆਂ ਨੇ ਪਹਿਲਾਂ Punjab ਦੀ ਟੀਮ ਦਾ Youth ਦਾ ਕੰਮ ਕੀਤਾ। 2019 ਤੋਂ ਮੈਂ Youth ਦੀ ਟੀਮ 'ਚ ਆ, Punjab ਦੀ ਟੀਮ 'ਚ ਆ। ਪੂਰੇ ਅਸੀਂ Punjab ਦੇ ਵਿੱਚ ਦੌਰੇ ਕਰਦੇ ਹਾਂ, ਜੋੜਦੇ ਹਾਂ, ਫਿਰ ਕੁਝ ਕੁ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਦਾ, ਉਹਨਾਂ ਵਿੱਚ ਮੈਨੂੰ ਵੀ ਪ੍ਰਾਪਤ ਹੋਇਆ। ਪਰ ਜਦੋਂ ਜੋ ਨੂਰ, ਜੋ ਐਕਟਿਵਨੈਸ, ਜੋ ਸਭ ਕੁਝ ਮੋਦੀ ਸਾਹਿਬ 'ਚ ਵੇਖਿਆ, ਉਹ ਅੱਜ ਕੱਲ੍ਹ 73 74 ਦੀ ਏਜ ਦੇ ਵਿੱਚ ਹਜ਼ਾਰਾਂ 'ਚੋਂ ਨਹੀਂ, ਮੈਂ ਸਮਝਦਾ ਲੱਖਾਂ 'ਚੋਂ ਕੋਈ ਇੱਕ ਹੁੰਦਾ ਜਿਹਨੂੰ ਉਹ ਸੁਭਾਗ ਪ੍ਰਾਪਤ ਹੁੰਦਾ ਹੈ। ਇੰਨੀ ਐਕਟਿਵਨੈਸ, ਦੋ ਦੋ ਤਿੰਨ ਤਿੰਨ ਪੌੜੀਆਂ ਇਕੱਠੀਆਂ ਚੜ੍ਹ ਜਾਣੀਆਂ ਐਰੋਪਲੇਨ ਦੀਆਂ, ਸਭ ਕੁਝ ਮੈਂ ਦੱਸਣਾ ਚਾਹੁੰਦਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਤਰਨ ਤਾਰਨ ਦੇ ਮੁੱਦਿਆਂ ਦੀ। 3.5 ਸਾਲ ਪਹਿਲਾਂ ਸਰਕਾਰ ਆਈ ਸੀ ਆਮ ਆਦਮੀ ਪਾਰਟੀ, ਜੋ ਜੋ ਮੁੱਦਿਆਂ ਦੀ ਗੱਲ ਕਰਦੀ ਸੀ, ਅੱਜ ਸਾਰੇ ਮੁੱਦੇ ਉੱਦਾਂ ਹੀ ਪਏ ਨੇ। ਰੋਹੀ ਵਾਲਾ ਮੁੱਦਾ ਲੈ ਲਓ, ਪਾਰਕ ਵਾਲਾ ਮੁੱਦਾ ਲੈ ਲਓ, ਕੋਈ ਖੇਡ ਸਟੇਡੀਅਮ ਦਾ ਲੈ ਲਓ, ਨਸ਼ੇ ਦਾ ਮੁੱਦਾ ਲੈ ਲਓ, ਕੋਈ ਗੈਂਗਸਟਰਵਾਦ ਦਾ ਮੁੱਦਾ ਲੈ ਲਓ, ਜਾਂ ਕੋਈ ਹੋਰ ਮੁੱਦਾ, ਸਿੱਖਿਆ ਕ੍ਰਾਂਤੀ ਦਾ ਮੁੱਦਾ ਲੈ ਲਓ, ਇਹ ਹੋਇਆ ਹੀ ਕੱਖ ਨਹੀਂ।
ਨਸ਼ੇ ਦਾ ਮੁੱਦਾ। ਪਰ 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 ਜੋਸ਼ੀ ਸਾਹਿਬ, ਉਹ ਚਲੋ ਆਪਾਂ ਨਸ਼ੇ ਦੇ ਮੁੱਦੇ ਦੀ ਗੱਲ ਕਰਦੇ ਹਾਂ, ਕ੍ਰਾਂਤੀ, ਉਹ ਕਹਿੰਦੇ ਸਿੱਖਿਆ ਦੇ ਖੇਤਰ 'ਚ ਕ੍ਰਾਂਤੀ ਲਿਆਂਦੀ ਗਈ ਹੈ, ਨਸ਼ਾ ਕਹਿੰਦੇ ਅਸੀਂ ਖਤਮ ਕਰ ਰਹੇ, ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਕਾਸੋ ਆਪਰੇਸ਼ਨ ਲਗਾਤਾਰ ਪੁਲਿਸ ਨੂੰ ਹਦਾਇਤਾਂ ਨੇ ਕਿ ਕੀਤੇ ਜਾਣ, ਰੇਡਾਂ ਮਾਰੀਆਂ ਜਾ ਰਹੀਆਂ ਨੇ, ਉਹ ਕਹਿੰਦੇ ਪਾਣੀ ਜਿਹੜਾ ਪਹੁੰਚ ਗਿਆ ਪਿੰਡਾਂ ਦੇ ਵਿੱਚ, ਕਿਸਾਨ ਖੁਸ਼ਹਾਲ ਹੋ ਗਿਆ, ਪਾਣੀ ਵੀ ਆ ਗਿਆ। ਉਹ ਕਹਿੰਦੇ ਬਿਜਲੀ ਅੱਜ ਤੱਕ ਕਿਸੇ ਨੇ ਮਾਫ ਨਹੀਂ ਕੀਤੀ, ਕਹਿੰਦੇ ਇਤਿਹਾਸਿਕ ਫੈਸਲੇ ਲਏ ਅਸੀਂ ਅੱਜ ਤੱਕ। ਤੇ ਕਹਿੰਦੇ ਬਾਕੀ ਪਾਰਟੀ ਨੇ ਕੀਤਾ ਹੀ ਕੁਛ ਨਹੀਂ। ਕਹਿੰਦੇ ਹੁਣ ਜੇ ਅਸੀਂ ਕਰ ਰਹੇ ਹਾਂ ਤੇ ਸਾਡੇ ਰਾਹ ਦੇ ਵਿੱਚ ਜਿਹੜੇ ਪੱਥਰ ਵਿਛਾਉਣ ਦਾ ਕੰਮ ਕਰ ਰਹੇ ਆ, ਸਾਡੇ ਕੰਮ ਰੋਕਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਉਹਨਾਂ ਕੋਲ ਜਰਿਆ ਨਹੀਂ ਜਾ ਰਿਹਾ ਜਿਹੜਾ ਇੰਨੇ ਸਾਲ ਤੋਂ ਵਿਕਾਸ ਹੋ ਗਿਆ ਪਿਆ ਸੀਗਾ, ਅਸੀਂ ਆਉਂਦੇ ਹਨੇਰੀ ਲਿਆਂਦੀ ਹੈ ਵਿਕਾਸ ਦੀ।
ਨਹੀਂ ਨਹੀਂ, ਇਹ ਸਭ ਗੱਲਾਂ ਨੇ, ਇਹਨਾਂ ਦਾ ਸਭ ਇੱਕੋ ਇੱਕ ਮਕਸਦ ਆ, ਝੂਠ ਬੋਲਣਾ। ਕਾਤਲਾਂ ਵਾਲੀ ਸਰਕਾਰ ਕਹੂੰਗਾ ਇਹਨੂੰ ਮੈਂ, ਜਿਹੜਾ ਟੈਗ ਅੱਜ ਤੱਕ ਕਿਸੇ ਨੇ ਨਹੀਂ ਲਾਇਆ, ਮੈਂ ਲਾ ਰਿਹਾ। ਕਾਤਲਾਂ ਦੀ ਸਰਕਾਰ ਆ। ਆਪਾਂ 2, 3, 4 ਦਿਨ ਪਹਿਲਾਂ ਪਿੱਛੇ ਚੱਲ ਜਾਈਏ, ਮੁੰਡਾ ਜਗਰਾਉਂ ਦਾ ਸੀਗਾ ਪੰਜਾਬੀ ਟਰੇਡਰ ਦੇ ਨਾਮ ਤੋਂ, ਉਹਦੇ ਘਰ ਦੇ ਅੱਜ ਵੀ ਜਸਟਿਸ ਮੰਗ ਰਹੇ ਨੇ। ਉਹ ਵਿਚਾਰਾ ਇਕੱਲਾ ਜਾ ਰਿਹਾ ਆਪਣੀ ਸਕੋਰਪੀਓ ਤੇ, ਆਪਣੀ ਮਿਹਨਤ ਨਾਲ ਗਰੀਬ ਘਰ ਚੋਂ ਉੱਠਿਆ ਮੁੰਡਾ, ਆਪਣੀ ਉਹਨੇ ਪੜ੍ਹਾਈ ਕੀਤੀ, ਫਿਰ ਉਹਨੇ ਸਭ ਕੁਝ ਕੀਤਾ, ਫਿਰ ਉਹ ਗੱਡੀਆਂ ਲਈਆਂ ਉਹਨੇ, ਗੱਡੀ ਚੋਂ ਬਾਹਰ ਕੱਢ ਕੇ ਉਹਨੂੰ ਰੋਡ ਨਾਲ ਮਾਰ ਕੇ, ਫਿਰ ਫਾਇਰ ਕਰਕੇ ਫਿਰ ਗੱਡੀ ਚਲਾ ਦੇਣੀ। ਕੀ ਇਹ ਸਰਕਾਰ ਹੈ? ਇਹ ਕਿੱਦਾਂ ਦੀ ਸਰਕਾਰ ਹੈ? ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਕੇਜਰੀਵਾਲ ਨੂੰ। ਗੈਂਗਸਟਰਵਾਦ, ਸਾਡਾ ਤਰਨ ਤਾਰਨ ਦੇ ਵਿੱਚ ਇੱਕ ਪਿੰਡ ਆ, ਮੇਰਾ ਵੀ ਜੱਦੀ ਪਿੰਡ ਆ ਚੋਹਲਾ ਸਾਹਿਬ, ਤਰਨ ਤਾਰਨ ਤੋਂ 25 ਕਿਲੋਮੀਟਰ ਦੂਰ ਤੇ ਆ।
ਹੂੰ
ਉੱਥੇ 80% ਲੋਕਾਂ ਨੂੰ ਫਿਰੌਤੀਆਂ ਆਈਆਂ।
ਹੂੰ
ਅੱਜ ਉਹ ਉਹਨਾਂ ਨੇ ਬਾਜ਼ਾਰ ਦੇ ਵਿੱਚ 4-4 5-5 ਪ੍ਰਾਈਵੇਟ ਗਨਮੈਨ ਰੱਖੇ ਨੇ। ਉਹਨਾਂ ਨੂੰ ਕੀ ਲੋੜ ਪੈ ਗਈ ਜੇ ਇੰਨੇ ਸੁਰੱਖਿਅਤ ਆ ਤੇ ਆਪਾਂ? ਉਸ ਤੋਂ ਬਾਅਦ ਗੈਂਗਸਟਰ ਦਾ ਮਸਲਾ, ਅੱਜ ਕੱਲ੍ਹ ਅਨੇਕਾਂ ਪਾਰਟੀਆਂ ਜੁੜ ਗਈਆਂ ਨੇ ਗੈਂਗਸਟਰਾਂ ਨਾਲ। ਪਹਿਲੋਂ ਵੀ ਆਪਣੇ ਇੱਥੇ ਕਈ ਗਰੁੱਪ ਨੇ ਆਪਣੇ ਇੱਥੇ ਤਰਨ ਤਾਰਨ ਦੇ ਵਿੱਚ, ਕਈ ਜਗ੍ਹਾ ਉਹਨਾਂ ਨੇ ਗੈਂਗਸਟਰਵਾਦ ਦੇ ਫੋਨ ਕੀਤੇ ਕਿ ਸਾਨੂੰ ਵੋਟਾਂ ਪਾਓ, ਨਹੀਂ ਤੇ ਅਸੀਂ ਗੈਂਗਸਟਰ, ਅਸੀਂ ਤੁਹਾਨੂੰ ਮਾਰਾਂਗੇ, ਇੱਦਾਂ ਕਰਾਂਗੇ, ਫਿਰੌਤੀਆਂ ਦੇ ਫੋਨ ਆਉਂਦੇ ਨੇ। ਕਈ ਤੇ ਗੈਂਗਸਟਰ ਉਹਨਾਂ ਨੂੰ ਆਹ ਪੈਸੇ ਦੇ ਕੇ ਕਈਆਂ ਨੇ ਚੁਣਾਵ ਲੜਾਏ ਨੇ। ਮੈਂ ਇਹ ਜਾਂਚ ਦਾ ਵਿਸ਼ਾ ਮੰਗਦਾ ਕਿ ਉਹਨਾਂ 'ਤੇ ਜਾਂਚ ਹੋਣੀ ਚਾਹੀਦੀ ਹੈ ਸਾਰਿਆਂ 'ਤੇ।
ਹੂੰ ਕਿੰਨੀ ਕੁ ਮਜ਼ਬੂਤ ਸਥਿਤੀ 'ਚ ਭਾਜਪਾ ਨੂੰ ਦੇਖਦੇ ਹੋ ਜਿਮਨੀ ਚੋਣਾਂ ਨੂੰ ਲੈ ਕੇ? ਕਿੰਨੀ ਕੁ ਮਜ਼ਬੂਤੀ ਆਪਣੇ ਆਪ ਨੂੰ ਦੇਖਦੇ ਹੋ ਕਿ ਜੇਕਰ ਪਾਰਟੀ ਇਹ ਜ਼ਿੰਮੇਵਾਰੀ ਦਿੰਦੀ ਹੈ, ਮੋਢਿਆਂ ਦੇ ਭਾਰ ਕਹਿੰਦੀ ਹੈ ਕਿ ਚੱਲੋ, ਕਿਉਂਕਿ ਸਾਲ ਡੇਢ ਸਾਲ ਦਾ ਸਮਾਂ, ਉਸ ਤੋਂ ਬਾਅਦ 27 ਵੀ ਹੋਣੀ ਹੈ, ਤੇ ਲੋਕ ਕਹਿੰਦੇ ਆ ਕਿ ਜੇਕਰ ਮਾੜੇ ਮੋਟੇ ਪੈਰ ਪਸਾਰਨੇ ਵੀ ਹੈ ਤੇ ਅਕਾਲੀ ਦਲ ਤੇ ਭਾਜਪਾ ਨੂੰ ਗਠਬੰਧਨ ਕਰਨਾ ਹੀ ਪੈਣਾ, ਕਿਉਂਕਿ ਪਿੰਡਾਂ ਦੀ ਜਿਹੜੀ ਜਾਨ ਹੈ ਅਕਾਲੀ ਦਲ ਹੈ, ਜੱਦੀ ਪਾਰਟੀ ਹੈ, ਪਿੰਡਾਂ ਦੇ ਲੋਕ ਆਪਣੀ ਮਾਂ ਪਾਰਟੀ ਮੰਨਦੇ ਨੇ, ਤੇ ਅਕਾਲੀ ਦਲ ਜਿਹੜੀ ਆ ਮਜ਼ਬੂਤ ਸਥਿਤੀ ਦੇ ਵਿੱਚ ਹੈਗੀ ਹੈ, ਤੇ ਭਾਜਪਾ ਨੂੰ ਜੇਕਰ ਸਹਾਰਾ ਲੈਣਾ ਹੀ ਪੈਣਾ ਜੇਕਰ ਜਿੱਤ ਹਾਸਲ ਕਰਨੀ ਹੈ।
ਮੈਂ ਦਾਨੀ ਜੀ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਐਨਾਲਾਈਸਿਸ ਕਰਿਓ, ਭਾਜਪਾ 2022 ਤੇ 2024 ਦੇ ਵਿੱਚ ਅਕਾਲੀ ਦਲ ਤੋਂ ਕਿਤੇ ਉੱਪਰ ਗਈ ਆ। ਲਾਸਟ ਜਿਮਨੀ ਚੋਣ ਆਪਾਂ ਜ਼ਿਲ੍ਹਾ ਲੁਧਿਆਣੇ ਦੀ ਗੱਲ ਕਰ ਲਈਏ, ਉਹਨਾਂ ਦੀ ਤਾਂ ਜ਼ਮਾਨਤ ਜ਼ਬਤ ਹੋ ਗਈ।
ਹੂੰ
ਸਾਨੂੰ ਤਾਂ ਫਿਰ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ ਉੱਥੇ, ਬਹੁਤ ਸਤਿਕਾਰ ਦਿੱਤਾ। ਇੰਨੀ ਧੱਕੇਸ਼ਾਹੀ ਕਰਨ ਦੇ ਬਾਵਜੂਦ ਵੀ ਅਸੀਂ ਬਹੁਤ ਸੋਹਣੀਆਂ ਅਤੇ ਬਹੁਤ ਚੰਗਾ ਪ੍ਰਦਰਸ਼ਨ ਕੀਤਾ ਉੱਥੇ। ਇਸ ਤਰ੍ਹਾਂ ਹੀ ਮੈਂ ਇੱਥੇ ਤਰਨ ਤਾਰਨ ਜੇਕਰ ਪਾਰਟੀ ਮੇਰੇ 'ਤੇ ਵਿਸ਼ਵਾਸ ਦਿਵਾਉਂਦੀ ਆ, ਮੇਰੀ ਆਪਣੀ ਟੀਮ ਭਾਜਪਾ ਦੀ ਟੀਮ ਤੇ ਚਲੋ ਕੰਮ ਕਰ ਹੀ ਰਹੀ ਆ, ਮੈਂ ਵੀ ਭਾਜਪਾ ਦੇ ਨਾਲ ਹੀ ਆ।
ਹੂੰ
ਮੇਰੀ ਆਪਣੀ ਪਰਸਨਲ ਜਿਹੜੇ ਭਾਜਪਾ ਦੇ ਕਾਰਜਕਰਤਾ ਮੇਰੇ ਨਾਲ ਸ਼ੁਰੂ ਤੋਂ ਜ਼ਮੀਨੀ ਸਤਰ ਤੋਂ ਜੁੜੇ ਹੋਏ ਕਾਰਜਕਰਤਾ ਨੇ, ਉਹਨਾਂ ਦੇ ਵਿੱਚ ਮੈਂ ਬੂਥ ਸਤਰ 'ਤੇ ਜਾ ਕੇ ਬੂਥ ਦੀਆਂ ਟੀਮਾਂ ਨਾਲ ਚਾਏ ਪੇ ਚਰਚਾ ਕਰ ਰਿਹਾ। ਪੰਜ ਪੰਜ ਟੀਮ ਮੈਂ ਬੂਥ ਦੀ ਬਣਾ ਚੁੱਕਾ ਹੋਇਆ ਅਤੇ ਸਭ ਕੁਝ ਵਾਰਡਾਂ ਦੀਆਂ ਟੀਮਾਂ ਤੱਕ ਮੇਰੇ ਕੋਲ ਤਿਆਰ ਨੇ, ਫਾਈਲਾਂ 'ਤੇ ਮੇਰੇ ਕੋਲ ਡਾਟੇ ਹੈਗੇ ਨੇ, ਸਾਰੇ ਕੁਝ ਤਿਆਰ ਬਰ ਤਿਆਰ ਖੜ੍ਹਾ ਹੈ।
ਹੂੰ
ਕਾਰਜਕਰਤਾ ਵੀ ਪੂਰਾ ਉਤਸ਼ਾਹਿਤ ਹੈ ਐਤਕੀ ਕਿ ਇਸ ਵਾਰ ਭਾਜਪਾ ਨੂੰ ਲਿਆਉਣਾ ਅਤੇ Punjab ਨੂੰ ਬਚਾਉਣਾ ਸਾਡਾ ਨਾਅਰਾ ਮੁੱਖ ਰਹੂਗਾ ਇੱਥੇ।
ਹੂੰ ਹੂੰ
ਅਤੇ ਜਿੱਥੋਂ ਰਹਿ ਗਈ ਗੱਠਜੋੜ ਦੀ ਗੱਲ, ਸਾਡੇ ਅਸ਼ਵਨੀ ਸ਼ਰਮਾ ਜੀ ਨੇ ਪਿਛਲੇ ਦਿਨੀ ਬਿਆਨ ਦਿੱਤਾ ਸੀਗਾ ਕਿ 117 ਦੀਆਂ 17 ਸੀਟਾਂ 'ਤੇ ਅਸੀਂ ਇਕੱਲੇ ਚੋਣਾਂ ਲੜਾਂਗੇ, ਅਸੀਂ ਇਕੱਲੇ ਲੜਾਂਗੇ। ਉਹਨਾਂ ਦੇ ਸਿਪਾਹੀ ਆ, ਭਾਜਪਾ ਦੇ ਸਿਪਾਹੀ ਆ, ਜੋ ਹਾਈ ਕਮਾਂਡ ਕਹੂਗੀ ਉਸ ਦੇ ਨਿਰਦੇਸ਼ਾਂ ਹੇਠ ਹੀ ਕੰਮ ਕਰਾਂਗੇ ਸਾਰੇ।
ਭਾਜਪਾ ਜਿਹੜੀ ਹੈ ਉਹ ਚਾਹੇ ਜ਼ਿਲ੍ਹੇ ਦੇ ਵਿੱਚ ਚਾਹੇ ਪਿੰਡਾਂ ਦੇ ਵਿੱਚ, ਲੋਕਾਂ ਦਾ ਹੁੰਗਾਰਾ ਕਿੰਨਾ ਕੁ ਹੈਗਾ ਜਦੋਂ ਵਿਚਰਦੇ ਹੋ ਕਿ ਲੋਕ ਵਾਕਈ ਚਾਹੁੰਦੇ ਹੈ ਕਿ ਭਾਜਪਾ ਆਵੇ? ਕਿਉਂਕਿ ਸੋਸ਼ਲ ਮੀਡੀਆ ਤੇ ਚਲੋ ਕਹਾਣੀ ਵੱਖਰੀ ਚੱਲਦੀ ਹੈ, ਉਹ IT cell ਹੁੰਦੇ ਹੈ, ਕੋਈ ਕਿਸੇ ਦਾ ਵਿਰੋਧ ਕਰ ਰਿਹਾ, ਕੋਈ ਕਿਸੇ ਦਾ ਕਰ ਰਿਹਾ। ਨਿੱਜੀ ਤੌਰ ਤੇ ਜਦੋਂ ਜ਼ਿਲ੍ਹੇ ਵਿੱਚ ਵਿਚਰੇ ਹੋ ਕਿ ਵਾਕਈ ਲੋਕਾਂ ਦੀ ਮੰਗ ਹੈਗੀ ਹੈ ਜਾਂ ਲੋਕਾਂ ਦਾ ਉਤਸ਼ਾਹ ਹੈਗਾ, ਵੇਖਦੇ ਹੋ ਤੇ ਵੋਟ ਕਿੰਨੀ ਕੁ ਗਿਣਦੇ ਹੋ ਭਾਜਪਾ ਦੀ ਇੱਥੋਂ ਤਰਨ ਤਾਰਨ ਤੋਂ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਦਾਨਿਸ਼ ਜੀ, ਮੈਂ ਪਹਿਲੋਂ ਬੂਥ ਕਮੇਟੀਆਂ ਤੱਕ ਮੈਂ ਗਿਆ, ਉਸ ਤੋਂ ਬਾਅਦ ਮੈਂ ਉਹ ਇਲਾਕਿਆਂ 'ਚ ਗਿਆ ਵਾਂ ਜਦੋਂ ਤੱਕ ਵੀ MLA ਜਦੋਂ ਤੋਂ ਬਣਦੇ ਆ ਰਹੇ ਉਹ ਕਦੀ ਪਹੁੰਚੇ ਹੀ ਨਹੀਂ ਗੇ। ਜਿੱਦਾਂ ਆਪਣੇ ਮੁਰਾਦਪੁਰੇ ਝੁੱਗੀਆਂ ਦਾ ਏਰੀਆ, ਆਪਣਾ ਬਾਈਪਾਸ ਦੇ ਵਿੱਚ ਗੁੱਜਰਾਂ ਦਾ ਏਰੀਆ, ਮੇਰੇ ਕੋਲ ਫੋਟੋਆਂ ਪਈਆਂ ਨੇ, ਅੱਧੇ ਅੱਧੀਆਂ ਲੱਤਾਂ ਡੁੱਬ ਜਾਂਦੀਆਂ ਨੇ ਜਦੋਂ ਰਾਤ ਨੂੰ ਆਪਣੇ ਮੰਜਿਆਂ 'ਤੇ ਸੌਂਦੇ ਆ, ਉਹਨਾਂ ਦੇ ਅੱਧੇ ਅੱਧੇ ਬੈੱਡ ਪਾਣੀ ਨਾਲ ਡੁੱਬੇ ਹੁੰਦੇ ਆ, ਉਹਨਾਂ ਦੇ ਮੱਛਰ ਤੁਰੇ ਫਿਰਦੇ ਆ। ਕਦੀ ਕੋਈ ਸਰਕਾਰ ਨੇ, ਕਦੀ ਕੋਈ MLA ਨੇ, ਕਦੀ ਕੋਈ ਪ੍ਰਸ਼ਾਸਨ ਨੇ ਉਹਨਾਂ ਦੀ ਸਾਰ ਨਹੀਂ ਲਈ। ਮੈਂ ਉਹਨਾਂ ਘਰਾਂ 'ਚ ਜਾ ਜਾ ਕੇ ਭਾਜਪਾ ਦਾ ਝੰਡਾ ਬੁਲੰਦ ਕਰਕੇ ਆਇਆ, ਉਹਨਾਂ ਨੂੰ ਸਾਰੀਆਂ ਨੀਤੀਆਂ ਸਮਝਾ ਕੇ ਆਇਆ, ਮੋਦੀ ਜੀ ਦੀਆਂ ਨੀਤੀਆਂ, ਭਾਜਪਾ ਦੀਆਂ ਨੀਤੀਆਂ ਸਮਝਾ ਕੇ ਆਇਆ। ਉਹ ਬੜੇ ਪ੍ਰਭਾਵਿਤ ਹੋਏ ਨੇ ਅਤੇ ਹੁਣ ਉਹ ਭਾਜਪਾ ਨਾਲ ਜੁੜਨਾ ਚਾਹੁੰਦੇ ਨੇ। ਆਉਣ ਵਾਲੇ ਸਮੇਂ ਤੁਸੀਂ ਵੇਖੋਗੇ ਬਹੁਤ ਵਧੀਆ ਹੁੰਗਾਰਾ ਭਾਜਪਾ ਨੂੰ ਮਿਲੂਗਾ, ਬਹੁਤ ਵਧੀਆ ਪਰਸੈਂਟੇਜ ਗੇਨ ਕਰਕੇ ਅਸੀਂ ਭਾਜਪਾ ਦੀ ਸੀਟ ਜਿੱਤ ਕੇ ਭਾਜਪਾ ਦੀ ਝੋਲੀ ਪਾਵਾਂਗੇ।
ਕੀ ਹਾਈ ਕਮਾਨ ਦੇ ਧਿਆਨ ਦੇ ਵਿੱਚ ਨਾਮ ਹੈਗਾ? ਕਿਉਂਕਿ ਦਾਅਵੇਦਾਰੀਆਂ ਬਹੁਤ ਘੱਟ ਨੇ ਭਾਜਪਾ ਵੱਲੋਂ। ਕੀ ਭਾਜਪਾ ਨੂੰ ਆਪਣੇ ਵਰਕਰਾਂ ਦਾ ਪਤਾ ਹੈ ਕਿ ਕਿੰਨੇ ਕੁ ਪਿੰਡਾਂ ਦੇ ਵਿੱਚ ਵਿਚਰ ਰਹੇ ਨੇ ਜਾਂ ਕਿੰਨੀ ਕੁ ਵੋਟ ਇਹਨਾਂ ਦੇ ਮਗਰ ਹੈਗੀ ਹੈ? ਭਾਜਪਾ ਦੇ ਨਾਲ ਜਦੋਂ ਗੱਲਬਾਤ ਹੁੰਦੀ ਹਾਈ ਕਮਾਨ ਨਾਲ, ਬੀਤੇ ਦਿਨੀ ਮੀਟਿੰਗ ਵੀ ਹੋਈ ਸੀਗੀ ਉਹਨਾਂ ਦੀ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ, ਕਹਿੰਦੇ ਚਰਚਾ ਕੀਤੀ ਗਈ ਹੈ। ਕੀ ਕੁਝ ਮੀਟਿੰਗ ਦੀਆਂ ਅਪਡੇਟਸ ਸੀਗੀਆਂ, ਕੀ ਕੁਝ ਇਨਫੋਰਮੇਸ਼ਨ ਤੁਹਾਡੇ ਤੱਕ ਸਾਂਝੀ ਕੀਤੀ ਗਈ ਹੈ, ਕੀ ਉੱਥੇ ਸਾਰੀ ਚਰਚਾ ਹੋਈ ਹੈ, ਨਾਮ ਕਿਹੜੇ ਸੀਗੇ ਜਿਹੜੇ ਮੁੱਖ, ਭਾਜਪਾ ਨੂੰ ਪਤਾ ਹੈਗਾ ਕਿ ਕੌਣ ਜਿਹੜਾ ਇੱਥੋਂ ਸਾਡੀ ਜਿੱਤ ਪ੍ਰਾਪਤ ਕਰਵਾ ਕੇ ਸਾਡੀ ਝੋਲੀ ਇਹ ਟਿਕਟ ਪਾ ਸਕਦਾ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਭਾਜਪਾ ਹੀ ਇੱਕ ਇੱਦਾਂ ਦੀ ਪਾਰਟੀ ਜਿੱਥੇ ਸੰਵਿਧਾਨ ਚੱਲਦਾ ਜੀ, ਜਿੱਥੇ ਕਿ ਉਹਨਾਂ ਜ਼ਿਲ੍ਹਾ ਪ੍ਰਧਾਨ ਵੀ ਬਣਾਉਣਾ ਹੋਵੇ ਉਹਦੇ ਲਈ ਵੀ ਆਬਜ਼ਰਵਰਸ ਹੁੰਦੇ ਨੇ, ਕੋਈ ਮੰਡਲ ਪ੍ਰਧਾਨ ਬਣਾਉਣਾ ਹੋਵੇ ਉਹਦੇ ਲਈ ਵੀ ਆਬਜ਼ਰਵਰਸ ਹੁੰਦੇ ਨੇ। ਇਹ ਤਾਂ ਫਿਰ ਆਪਾਂ ਇਲੈਕਸ਼ਨ ਦੀ ਗੱਲ ਕਰ ਲਈਏ, ਇਲੈਕਸ਼ਨ ਦੇ ਵਿੱਚ ਆਬਜ਼ਰਵਰ ਆਏ ਸੀਗੇ, ਸਾਰਿਆਂ ਨੇ ਆਪੋ ਆਪਣੇ ਜਿੰਨੇ ਵੀ ਦਾਅਵੇਦਾਰ ਸੀਗੇ ਉਹਨਾਂ ਨੇ ਗੱਲ ਰੱਖੀ, ਮੈਂ ਵੀ ਆਪਣੀ ਰੱਖੀ। ਉਹਨਾਂ ਨੇ ਕਿਹਾ ਕਿ ਤਕੜੇ ਹੋ ਜਾ ਕੇ ਕੰਮ ਕਰੋ, ਭਾਜਪਾ ਵਿਸ਼ਵਾਸ ਜਤਾਏਗੀ, ਆਮ ਕਾਰਜਕਰਤਾ 'ਤੇ ਵਿਸ਼ਵਾਸ ਦਿਵਾਏਗੀ, ਪੁਰਾਣੇ ਕਾਰਜਕਰਤਾ 'ਤੇ ਵਿਸ਼ਵਾਸ ਦਿਵਾਏਗੀ। ਸਭ ਤੋਂ ਵੱਡੀ ਐਗਜ਼ਾਮਪਲ ਆਪਣੀ ਲੁਧਿਆਣੇ ਵਾਲੀ ਹੈ ਜੀ।
ਹੂੰ
ਉੱਥੇ ਘੱਟੋ ਘੱਟ ਜਾਂ ਨਹੀਂ ਤਾਂ 35 ਤੋਂ 30 ਦਾਅਵੇਦਾਰ ਸੀਗੇ ਭਾਜਪਾ ਦੇ, ਪਰ ਕ੍ਰੈਡਿਟ ਲੈ ਕੇ ਜਾਣ ਵਾਲੇ ਭਾਜਪਾ ਨੂੰ ਪਤਾ ਵਾ ਕਿ ਪੁਰਾਣੇ ਕਾਰਜਕਰਤਾ ਜਿਹੜੇ ਸੋਸ਼ਲ ਮੀਡੀਆ 'ਤੇ ਨਹੀਂ ਚਾਹੁੰਦੇ, ਜਿਹੜੇ ਸੋਸ਼ਲ ਮੀਡੀਆ 2 2 4 4 5 5 ਫੋਟੋਆਂ ਇੱਕੋ ਇੱਕੋ ਦਿਨ ਪਾਈ ਜਾਣੀਆਂ ਅਤੇ ਸੇਮ ਫੋਟੋਆਂ ਤੁਸੀਂ ਦੂਜੇ ਦਿਨ ਤੀਜੇ ਦਿਨ ਫੇਰ ਕਾਪੀ ਕਰਕੇ ਅੱਗੇ ਪਿੱਛੇ ਕਰਕੇ ਪਾਈ ਜਾਣੀਆਂ, ਉਹਨਾਂ ਨੂੰ ਪਾਰਟੀ ਨਹੀਂ ਮੰਨਦੀ।
ਹੂੰ
ਪਾਰਟੀ ਮੰਨਦੀ ਹੈ ਗਰਾਊਂਡ ਲੈਵਲ 'ਤੇ, ਪਾਰਟੀ ਮੰਨਦੀ ਆਮ ਕਾਰਜਕਰਤਾ 'ਤੇ, ਪਾਰਟੀ ਮੰਨਦੀ ਪੁਰਾਣੇ ਕਾਰਜਕਰਤਾ 'ਤੇ, ਸੰਘੀ ਪਰਿਵਾਰ 'ਤੇ ਆਉਂਦੇ ਅਸੀਂ।
ਹੂੰ ਹੂੰ ਜਿਹੜੀ ਭਾਜਪਾ ਹੈਗੀ ਹੈ, ਹੁਣ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਪਾਰਟੀ ਆਪਣੇ ਸਿਸਟਮ ਨਾਲ ਚੱਲ ਰਹੀ ਹੈ, ਬਾਕੀ ਪਾਰਟੀਆਂ ਵੱਲੋਂ ਉਮੀਦਵਾਰ ਜਲਦੀ ਐਲਾਨ ਕਰ ਦਿੱਤੇ ਜਾਣਗੇ। ਆਮ ਆਦਮੀ ਪਾਰਟੀ ਦਾ ਵੀ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਕਲੀਅਰ ਹੈਗਾ, ਅਕਾਲੀ ਦਲ ਵੱਲੋਂ ਆਪਣਾ ਕੈਂਡੀਡੇਟ ਕਲੀਅਰ ਹੈ, ਕਾਂਗਰਸ ਤੇ ਭਾਜਪਾ ਰਹਿੰਦੀ ਹੈ ਮੁੱਖ ਤੌਰ ਤੇ। ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹਾਰਨ ਦਾ ਕਾਰਨ ਲੋਕਾਂ ਨੇ ਇਹ ਵੀ ਕਿਹਾ ਕਿਤੇ ਨਾ ਕਿਤੇ ਭਾਜਪਾ ਨੇ ਟਿਕਟ ਬਹੁਤ ਲੇਟ ਅਨਾਉਂਸ ਕੀਤੀ ਸੀਗੀ। ਤਰਨਤਾਰਨ ਦੇ ਵਿੱਚ ਕਿੰਨੀ ਕੁ ਜਲਦੀ ਟਿਕਟ ਅਨਾਉਂਸ ਹੋ ਸਕਦੀ? ਕਿਉਂਕਿ ਜ਼ਿਆਦਾ ਜਿਹੜਾ ਲੰਬੇ ਸਮੇਂ ਬਾਅਦ ਟਿਕਟ ਅਨਾਉਂਸ ਕਰਨਾ ਕਿਤੇ ਨਾ ਕਿਤੇ ਉਹ ਪਾਰਟੀ ਨੂੰ ਕਿਤੇ ਨਾ ਕਿਤੇ ਕਹਿ ਸਕਦੇ ਕਮਜ਼ੋਰ ਕਰੇਗਾ, ਕਿਉਂਕਿ ਜਦੋਂ ਆਪਾਂ ਪਹਿਲਾਂ ਅਨਾਉਂਸ ਕਰ ਦਾਂਗੇ, ਵਰਕਰੀ ਸ਼ੁਰੂ ਹੋ ਜਾਏਗੀ, ਜ਼ਿਆਦਾ ਜਲਦੀ ਕੰਮ ਹੋਣਗੇ। ਹਜੇ ਕਿੰਨਾ ਕੁ ਸਮਾਂ ਲੱਗੇਗਾ ਭਾਜਪਾ ਦਾ ਜਿਹੜਾ ਉਮੀਦਵਾਰ ਹੈ ਅਨਾਉਂਸ ਹੋਣ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਸਭ ਫੈਸਲਾ ਆਬਜ਼ਰਵਰਸ ਦਾ ਹੁੰਦਾ। ਆਬਜ਼ਰਵਰਾਂ ਨੂੰ ਸਾਰਿਆਂ ਨੇ ਫਾਈਲਾਂ ਜਮ੍ਹਾਂ ਕਰਾਈਆਂ ਨੇ, ਉਹਨਾਂ ਨੇ Punjab ਦੀ ਟੀਮ ਅੱਗੇ ਰੱਖ ਦਿੱਤੀਆਂ ਨੇ। Punjab ਦੀ ਟੀਮ ਚਰਚਾ ਕਰੂਗੀ, ਫਿਰ ਸਰਵੇ ਹੋਣਗੇ, ਸਰਵੇ ਤੋਂ ਬਾਅਦ ਸੈਂਟਰ ਤੱਕ ਜਾਊਗੀ, ਹਾਈ ਕਮਾਂਡ ਤੱਕ ਜਾਊਗੀ, ਫਿਰ ਉੱਥੋਂ ਟਿਕਟ ਆਊਗੀ। ਮੈਨੂੰ ਆਸ ਆ ਕਿ ਉਹ ਬਾਕੀ ਪਾਰਟੀਆਂ ਦੇ ਨਾਲ ਨਾਲ ਵੀ ਭਾਰਤੀ ਜਨਤਾ ਪਾਰਟੀ ਵੀ ਆਪਣੀ ਟਿਕਟ ਜਲਦੀ ਹੀ ਅਨਾਉਂਸ ਕਰ ਦੂਗੀ।
ਕੋਈ ਅਪੀਲ ਸ਼ਹਿਰ ਦੇ ਲੋਕਾਂ ਨੂੰ, ਹਲਕੇ ਦੇ ਲੋਕਾਂ ਨੂੰ, Punjab ਦੇ ਲੋਕਾਂ ਨੂੰ? ਕਿਉਂਕਿ ਜਦੋਂ ਵੀ ਇਹ ਦਾਅਵਾ ਕੋਈ ਲੀਡਰ ਕਰਦਾ BJP ਦਾ ਕਿ ਹੁਣ ਜਿਹੜਾ ਸਮਾਂ ਭਾਜਪਾ ਦਾ, ਤੇ ਉਹ ਕਿਤੇ ਨਾ ਕਿਤੇ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਨੀਚੇ ਕੁਝ ਪਾਰਟੀਆਂ ਵੱਲੋਂ, ਕੁਝ ਲੋਕਾਂ ਵੱਲੋਂ, ਕਹਿੰਦੇ ਕਿ ਨਹੀਂ, ਹਜੇ ਨਹੀਂ। ਪਰ ਲੇਕਿਨ ਜ਼ਿਲ੍ਹੇ ਦੇ ਲੋਕ, ਜਿਹੜੇ Punjab ਦੇ ਲੋਕ ਨੇ, ਵਰਕਰ ਨੇ, ਕੀ ਅਪੀਲ ਕਰਨਾ ਚਾਹੁੰਦੇ ਹੋ ਭਾਜਪਾ ਦੀ ਜਿਹੜੀ ਸੋਚ ਨੂੰ ਲੈ ਕੇ, ਜਿਹੜੀ Punjab ਦੇ ਵਿੱਚ ਕੀ ਫੈਸਲੇ ਲਿੱਤੇ ਜਾਣਗੇ, ਉਹ ਸਾਰਾ ਜਿਹੜਾ ਮਾਹੌਲ ਹੈ ਜੋ ਭਾਜਪਾ Punjab ਵਿੱਚ ਸਿਰਜਣਾ ਚਾਹੁੰਦੀ ਹੈ, ਕੀ ਅਪੀਲ ਹੈ?
ਮੈਂ ਦੱਸਣਾ ਚਾਹੁੰਦਾ, ਜਿਵੇਂ ਕਿ ਆਪਣੇ ਗੁਆਂਢੀ ਸੂਬਿਆਂ ਦੀ ਐਗਜ਼ਾਮਪਲ ਲੈ ਲਈਏ, ਹਰਿਆਣਾ, ਯੂਪੀ, ਦਿੱਲੀ, ਰਾਜਸਥਾਨ, ਇਹਨਾਂ ਦੇ ਵਿੱਚ ਬਹੁਤ ਤੇਜ਼ੀ ਦੀ ਰਫ਼ਤਾਰ ਨਾਲ ਕੰਮ ਚੱਲ ਰਿਹਾ ਜੀ। ਭਾਜਪਾ ਬਹੁਤ ਵਧੀਆ ਪ੍ਰਦਰਸ਼ਨ ਕਰ ਰਹੀ ਹੈ, ਤਾਂ ਹੀ ਰਿਪੀਟ ਤੇ ਰਿਪੀਟ ਆ ਰਹੀ ਹੈ। ਮੈਂ ਇਸੇ ਤਰ੍ਹਾਂ ਹੀ ਦੱਸਣਾ ਚਾਹੁੰਦਾ ਤੇ ਅਪੀਲ ਕਰਨਾ ਚਾਹੁੰਦਾ ਤਰਨਤਾਰਨ ਦੇ ਹਲਕੇ ਦੇ ਲੋਕਾਂ ਨੂੰ ਇਸ ਵਾਰੀ ਕਿ ਭਾਜਪਾ ਲਿਆਓ ਤੇ Punjab ਬਚਾਓ, ਗੈਂਗਸਟਰ ਮੁਕਤ ਹੋ ਜਾਓ, ਫਿਰੌਤੀਆਂ ਮੁਕਤ ਹੋ ਜਾਓ, ਨਸ਼ੇੜੀ ਮੁਕਤ ਜੇ ਕੋਈ ਕਰ ਸਕਦਾ ਤੇ ਉਹ ਸਿਰਫ ਭਾਜਪਾ ਕਰ ਸਕਦੀ ਹੈ। ਆਹ ਐਗਜ਼ਾਮਪਲਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਆਮ ਕਾਰਜਕਰਤਾ ਨੂੰ ਮੁੱਖ ਮੰਤਰੀ ਬਣਾ ਕੇ ਉੱਥੋਂ ਦੀਆਂ ਐਗਜ਼ਾਮਪਲਾਂ ਮੈਂ ਦੇ ਰਿਹਾ ਤੁਹਾਨੂੰ।
ਠੀਕ ਹੈ ਦੋਸਤੋ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਬਿਲਕੁਲ ਇਹ ਸਨ ਤਰੁਣ ਜੋਸ਼ੀ। ਦਾਅਵੇਦਾਰੀ ਕਿਤੇ ਨਾ ਕਿਤੇ ਪੇਸ਼ ਕੀਤੀ ਗਈ ਹੈ ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ। ਸੋ ਜਿਹੜੇ ਨਾਮ ਮੁੱਖ ਤੌਰ ਤੇ ਚੱਲ ਰਹੇ ਸੀਗੇ ਚਰਚਾ ਦੇ ਵਿੱਚ ਹਾਈ ਕਮਾਂਡ ਵੱਲੋਂ, ਇੱਕ ਨਾਮ ਇਹ ਵੀ ਜੁੜਦਾ ਨਜ਼ਰ ਆ ਰਿਹਾ ਸੀਗਾ। ਸੋ ਕਿੰਨੀ ਕੁ ਮਜ਼ਬੂਤੀ ਨਾਲ ਜਿਹੜੀ ਭਾਜਪਾ ਹੈ ਉਹ ਜ਼ਿਲ੍ਹੇ ਦੇ ਵਿੱਚ ਕੰਮ ਕਰ ਰਹੀ ਹੈ, ਇਹ ਤੇ ਜਦੋਂ ਚੋਣਾਂ ਹੋਣਗੀਆਂ, ਜਦੋਂ ਰੁਝਾਨ ਬਣਨਗੇ, ਜਦੋਂ ਨਤੀਜੇ ਆਉਣਗੇ, ਉਹਦੇ ਪਤਾ ਲੱਗੇਗਾ। ਲੇਕਿਨ ਕਿਤੇ ਨਾ ਕਿਤੇ ਦਾਅਵੇ ਬਹੁਤ ਵੱਡੇ ਨੇ ਕਿ ਜਿਹੜਾ ਗੈਂਗਸਟਰਵਾਦ ਖਾਸ ਤੌਰ ਤੇ ਵਪਾਰੀਆਂ ਲਈ ਇੱਕ ਚਿੰਤਾ ਬਣੀ ਹੋਈ ਹੈ, ਜਿਹੜੇ ਮਸਲੇ ਨੇ ਸ਼ਹਿਰ ਦੇ, ਚਾਹੇ ਉਹ ਰੋਹੀ ਦੇ ਨੇ, ਚਾਹੇ ਉਹ ਪਾਣੀ ਦੇ ਨੇ, ਚਾਹੇ ਉਹ ਸੁਰੱਖਿਆ ਨੂੰ ਲੈ ਕੇ ਨੇ, ਇਹ ਸਾਰੇ ਵੱਡੇ ਮਸਲੇ ਨੇ ਜਿਨ੍ਹਾਂ ਨੂੰ ਜਲਦੀ ਹੱਲ ਕਰਨ ਦੀ ਲੋੜ ਹੈਗੀ ਹੈ। ਸੋ ਜਲਦੀ ਇਲੈਕਸ਼ਨ ਕਮਿਸ਼ਨ ਵੱਲੋਂ ਜਦੋਂ ਡੇਟ ਅਨਾਉਂਸ ਕੀਤੀ ਜਾਏਗੀ, ਉਸ ਤੋਂ ਬਾਅਦ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਅਨਾਉਂਸ ਕੀਤੇ ਜਾਣਗੇ। ਕੀ ਰੁਝਾਨ ਬਣਦੇ, ਕੀ ਨਤੀਜੇ ਹੁੰਦੇ, ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੇ ਰਵਾਂਗੇ। ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।